ਕੈਨੇਡਾ ਵਿੱਚੋਂ ਦੋ ਸੌ ਸਤਵੰਜਾ ਪੰਜਾਬੀ ਡਿਪੋਰਟ ਕਰਨਗੇ ਬਾਰਡਰ ਅਫਸਰ। ਅਪਰਾਧਕ ਪਿਛੋਕੜ ਵਾਲੇ ਬਖਸ਼ੇ ਨਹੀਂ ਜਾਣਗੇ। ਟਰੰਪ ਦੇ ਰਾਹ ਤੁਰੇ ਕੈਨੇਡਾ ਦੇ ਇੰਮੀਗ੍ਰੇਸ਼ਨ ਵਾਲੇ। ਪਹਿਲਾਂ ਹੋਕਾ ਦਿੱਤਾ ਜਾਂਦਾ ਸੀ ਕਿ ਜੀ ਡਿਪੋਰਟ ਕਰ ਰਹੇ ਨੇ, ਛਾਪੇ ਵੱਜ ਗਏ, ਤੇ ਹੁਣ ਇਹ ਚੁੱਪ ਚਪੀਤੇ ਹੋਣ ਲੱਗ ਗਈ ਹੈ। ਤੇ ਜਿਹੜਾ ਨਵਾਂ ਫਿਗਰ, ਨਵੀਂ ਫਿਗਰ ਜਾਂ ਨਵਾਂ ਅੰਕੜਾ ਸਾਹਮਣੇ ਆਇਆ, ਉੱਨੀ ਹਜ਼ਾਰ ਬੰਦਾ ਮੌਜੂਦਾ ਵਰੇ ਦੌਰਾਨ ਡਿਪੋਰਟ ਕੀਤਾ ਜਾ ਚੁੱਕਾ ਹੈ, ਜਿਸ ਦੀਆਂ ਮਿਸਾਲਾਂ ਕਈ ਮਿਲ ਸਕਦੀਆਂ ਨੇ। ਜਿਵੇਂ ਪਰਵਿੰਦਰ ਜੀ, ਤੁਸੀਂ ਇੱਕ ਖਬਰ ਕਰ ਰਹੇ ਸੀ, ਕੈਨੇਡਾ ਤੋਂ ਡਿਪੋਰਟ ਕੀਤੀ ਇੱਕ ਬੀਬੀ ਨੇ ਚੰਨ ਚਾੜਿਆ ਇੱਥੇ, ਉਹਦੇ ਤੇ ਵੀ ਆਵਾਂਗੇ।
ਹੂੰ ਹੂੰ
ਪਰ ਅੰਕੜਾ ਕਾਫੀ ਆਪਣੇ ਆਪ ਦੇ ਵਿੱਚ ਅਹਿਮ ਹੈ, ਕਿਉਂਕਿ ਇਹ ਫੈਕਟ ਉੱਭਰ ਕੇ ਸਾਹਮਣੇ ਆਇਆ।
ਜੀ
ਇਹ ਨਹੀਂ ਹੈਗਾ ਕਿ ਇਹ ਕੋਈ ਕਹਿ ਸਕਦੇ ਹਾਂ ਕਿ ਕਿਆਸਿਆ ਅੰਕੜਾ। ਇਹਦੇ ਵਿੱਚ ਬਕਾਇਦਾ ਤੌਰ ਤੇ ਟਿੱਪਣੀ ਕੀਤੀ ਗਈ ਹੈ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੀ ਮੁਖੀ ਵੱਲੋਂ ਪਾਰਲੀਮਾਨੀ ਕਮੇਟੀ ਅੱਗੇ ਕਿ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਨੀਅਰਲੀ ਉੱਨੀ ਹਜ਼ਾਰ, ਉੱਨੀ ਹਜ਼ਾਰ ਬੰਦੇ ਭਾਈ ਅਸੀਂ ਕੱਢਤੇ ਤੇ ਦੋ ਮਾਰਚ ਤੱਕ ਅਸੀਂ ਵੀਹ ਹਜ਼ਾਰ ਤੋਂ ਅੰਕੜਾ ਟਪਾਉਣਾ ਹੈ, ਹੋਰ ਵੀ ਜ਼ਿਆਦਾ।
ਅੱਛਾ ਜੀ।
ਮਤਲਬ ਚੱਲ ਰਹੀ ਹੈ ਕਾਰਵਾਈ। ਕਹਿੰਦੇ ਇਹ ਨਹੀਂ ਹੈਗਾ ਕਿ ਹੁਣ ਅਸੀਂ ਛੱਡ ਰਹੇ ਹਾਂ, ਚੁੱਪ ਚਪੀਤੇ ਬਸ ਅਸੀਂ ਲੱਗੇ ਹੋਏ ਹਾਂ।
ਹੂੰ
ਖਰਚਾ ਕਿੰਨਾ ਹੋ ਰਿਹਾ, ਡਾਲਰਸ ਕਿੰਨੇ ਲੱਗ ਰਹੇ ਨੇ, ਉਹ ਬਾਅਦ ਦੀਆਂ ਗੱਲਾਂ ਨੇ। ਉਹ ਕੋਈ ਗਿਣਤੀ ਮਿਣਤੀ ਮੀਡੀਆ ਵਾਲੇ ਲਾਉਣਗੇ ਜਾਂ ਨਹੀਂ ਲਾਉਣਗੇ, ਉਹ ਦੇਖੀ ਜਾਊਗੀ।
ਹੂੰ
ਹੁਣ ਇਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਉਹ ਵੀ ਲੋਕ ਨੇ ਜਿਹੜੇ ਕ੍ਰਾਈਮ ਕਰ ਰਹੇ ਸੀਗੇ।
ਹੂੰ
ਇਹ ਖਾਸ ਤੌਰ ਤੇ ਇੱਕ ਤਾਂ ਕਹਾਂਗੇ ਕਿ ਜਿਹੜਾ ਅਹਿਮ ਕਹਾਂ ਇਹ ਜਿਹੜਾ ਇੱਕ ਪੋਲ ਸਾਹਮਣੇ ਆਇਆ, ਇੱਕ ਸਰਵੇਖਣ ਜਿਹੜਾ ਸਾਹਮਣੇ ਆਇਆ, ਜਿਹਦੇ ਰਾਹੀਂ ਪਤਾ ਲੱਗਦਾ ਹੈ ਕਿ ਕਿਵੇਂ ਕੱਢੇ ਜਾ ਰਹੇ ਨੇ ਇਹ ਪੰਜਾਬੀ। ਖਾਸ ਤੌਰ ਤੇ ਆਪਾਂ ਕਿਉਂਕਿ ਇੰਡੀਆ ਜਾਂ ਪੰਜਾਬ ਨਾਲ ਹੀ ਰਿਲੇਟ ਕਰਦੇ ਹਾਂ, ਤਾਂ ਬਾਕੀਆਂ ਤੋਂ ਆਪਾਂ ਕੀ ਲੈਣਾ।
ਹੂੰ
ਉੱਨੀ ਹਜ਼ਾਰ ਦਾ ਅੰਕੜਾ, ਜੇ ਆਪਾਂ ਪਿਛਲੇ ਅੱਠ ਸਾਲਾਂ ਦਾ ਦਾਖਲਾ ਦੇਖੀਏ ਤਾਂ ਇੰਡੀਅਨਸ ਜਾਂ ਪੰਜਾਬੀ ਸਭ ਤੋਂ ਵੱਧ ਰਹੇ ਨੇ।
ਜੀ ਜੀ
ਤਾਂ ਜੇ ਹੁਣ ਡਿਪੋਰਟ ਕੀਤੇ ਜਾਣਗੇ, ਚਾਹੇ ਉਹ ਕਾਰਨ ਜਿਹੜੇ ਵੀ ਰਹੇ ਹੋਣ, ਤਾਂ ਉਹਨਾਂ ਦਾ ਅੰਕੜਾ ਵੀ ਸਭ ਤੋਂ ਜ਼ਿਆਦਾ ਹੀ ਰਹੇਗਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੂੰ
ਇਹ ਕੋਈ ਰਾਕਟ ਸਾਇੰਸ ਤਾਂ ਹੈ ਨਹੀਂ ਗੀ, ਪਰ ਰਾਕਟ ਸਾਇੰਸ ਦੇ ਨਾਲ ਨਾਲ ਆਖਰਕਾਰ ਹੁਣ ਪੰਜਾਬੀ ਕਿੱਥੋਂ ਕਿੰਨੇ ਡਿਪੋਰਟ ਕੀਤੇ ਜਾ ਰਹੇ ਨੇ। ਆ ਰੀਸੈਂਟਲੀ ਆਪਾਂ ਦੇਖਿਆ ਸੀਗਾ ਜਿਹੜਾ ਕਹਿ ਸਕਦੇ ਹਾਂ ਕਿ ਓ ਐਨ ਓ I N P ਦਾ ਮਸਲਾ, ਹਾਲਾਂਕਿ ਇਹ ਸੁਲਝਿਆ ਨਹੀਂ ਹੈ।
ਜੀ ਹੂੰ
ਪ੍ਰੀਮੀਅਰ ਡਗਫੋਰਡ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਸੀ ਮੱਥਾ ਟੇਕਣ, ਸਿਰ ਸੀਸ ਨਿਵਾਉਣ ਕਹਿ ਸਕਦੇ ਹਾਂ, ਤੇ ਉੱਥੇ ਭਰੋਸਾ ਜ਼ਰੂਰ ਦੇ ਕੇ ਗਏ ਨੇ ਕਿ ਨਵੇਂ ਸਿਰੇ ਤੋਂ ਵਿਚਾਰਿਆ ਜਾਊਗਾ, ਪਰ ਸ਼ਾਇਦ ਨਹੀਂ, ਨਵੇਂ ਸਿਰੇ ਤੋਂ ਵਿਚਾਰਿਆ ਨਹੀਂ ਜਾਊਗਾ, ਕਿਉਂਕਿ ਇੱਕ ਸਰਵੇਖਣ ਪਹਿਲਾਂ ਤੁਹਾਡੇ ਨਾਲ ਸਾਂਝਾ ਕਰ ਦਈਏ ਜਿਹੜਾ ਰੀਸੈਂਟਲੀ ਸਿਟੀ ਨਿਊਜ਼ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਕਿ ਬਾਸਠ ਪਰਸੈਂਟ ਲੋਕ ਡਿਪੋਰਟੇਸ਼ਨ ਚਾਹੁੰਦੇ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਮੌਜੂਦ ਨੇ।
ਹੂੰ ਜੀ ਹੂੰ
ਅਠਾਈ ਪਰਸੈਂਟ ਕਹਿੰਦੇ ਨੇ ਇਮੀਡੀਏਟ ਡਿਪੋਰਟੇਸ਼ਨ, ਬਸ ਕਹਿੰਦੇ ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ, ਸਿੱਧਾ ਜਹਾਜ਼ ਚੜਾ ਦਿਓ, ਜਿਹੜੇ ਮੁਲਕ ਦਾ ਹੈਗਾ ਉੱਥੇ ਜਾ ਕੇ ਉਤਰੇ।
ਜੀ ਜੀ
ਅਠਾਰਾਂ percent believe deportation only if convicted of a serious crime. ਜੇ ਕੋਈ ਗੰਭੀਰ ਅਪਰਾਧ ਦੇ ਵਿੱਚ ਹੈ ਫੇਰ ਕਹਿੰਦੇ ਕਰ ਦੋ, ਨਹੀਂ ਤੁਸੀਂ ਦੇਖ ਲਓ, ਸੋਚ ਲਓ ਜਾਂ ਜੋ ਮਰਜ਼ੀ ਕਰ ਲਓ।
ਹੂੰ
sixteen percent says deportation should be done after serving their sentence in Canada. ਇੱਥੇ ਅਪਰਾਧੀਆਂ ਦੇ ਮੁੱਦੇ ਤੇ ਕਹਾਂਗੇ ਕਿ ਇੱਕ ਵੱਡੀ ਟਿੱਪਣੀ ਜਿਹੜੀ ਸਾਹਮਣੇ ਆਈ ਹੈ, ਪਰ ਕੀ ਲੱਗਦਾ ਕੱਢੇ ਜਾ ਰਹੇ ਨੇ?
ਹੂੰ
ਬਿਲਕੁਲ ਕੱਢੇ ਜਾ ਰਹੇ ਨੇ। ਹੁਣ ਜੇ ਆਪਾਂ ਪਿਛਲੇ ਸਮੇਂ ਦੌਰਾਨ ਦੇਖਿਆ ਸੀ, Ottawa has lost track of about thirty-three thousand migrants who are who are uh, currently seeking to evade of on uh, an order to leave the country.
ਹੂੰ
ਮਤਲਬ C B S ਵਾਲੇ ਲੱਭ ਰਹੇ ਸੀ ਨਾ, ਉਹਨਾਂ ਦੇ ਵਿੱਚੋਂ ਸ਼ਾਇਦ ਉਹਨਾਂ ਦੇ ਵਿੱਚੋਂ ਵੀ ਕੁਝ ਲੱਭ ਗਏ, ਤੇ ਇਹ ਜਿਹੜੇ ਤੇਤੀ ਹਜ਼ਾਰ ਡਿਪੋਰਟ ਡਿਪੋਰਟੇਸ਼ਨ ਦੇ ਆਰਡਰ ਜਿਨ੍ਹਾਂ ਤੇ ਲੱਗੇ ਹੋਏ ਨੇ, ਤੇ ਉਹਨਾਂ ਦੇ ਵਿੱਚੋਂ ਵੀ ਕਈ ਕੱਢੇ ਗਏ ਨੇ ਜਿਹੜੇ ਕ੍ਰਾਈਮ ਕਰ ਰਹੇ ਨੇ, ਤੇ ਉਹਨਾਂ ਦੇ ਵਿੱਚੋਂ ਵੀ ਸ਼ਾਇਦ ਕਈ ਕੱਢੇ ਜਾ ਰਹੇ ਨੇ ਜਿਨ੍ਹਾਂ ਦੇ ਵਰਕ ਪਰਮਿਟਸ ਜਾਂ ਕਹਿ ਸਕਦੇ ਆ ਇਮੀਗ੍ਰੇਸ਼ਨ ਸਟੇਟਸ ਨਿਲ ਹੋ ਚੁੱਕਿਆ।
ਜੀ ਹੂੰ
ਤੇ ਹੁਣ ਜਿਹੜਾ ਡਾਟਾ ਰਿਲੀਜ਼ ਕੀਤਾ ਹੈ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੀ ਮੁਖੀ, ਜਿਹੜੀ ਪਾਰਲੀਮਾਨੀ ਕਮੇਟੀ ਅੱਗੇ ਪੇਸ਼ ਹੋਈ, ਉਸਨੇ ਜਿਹੜਾ ਡਾਟਾ ਦੱਸਿਆ ਕਿ ਜੀ ਘੱਟੋ ਘੱਟ ਪੰਦਰਾਂ ਸੌ ਪੰਜਾਹ individuals linked to criminal activity ਜਿਹੜੇ ਕੱਢੇ ਨੇ, ਮਤਲਬ ਪੰਦਰਾਂ ਸੌ ਬੰਦਾ।
ਹੂੰ ਹੂੰ ਜੀ ਜੀ
ਹੁਣ ਇਹਦੇ ਵਿੱਚੋਂ ਆਪਾਂ ਉਹ ਵੀ ਸ਼ਰਾਬ ਵਾਲੇ ਮੁੱਦੇ ਤੇ ਵੀ ਆਉਣਾ, ਉਹਦੇ ਵਿੱਚ ਹੁਣ ਕਹਿੰਦੇ ਇੱਕ ਬੀਬੀ ਵੀ ਸ਼ਾਮਲ ਸੀ, ਕੋਈ ਰੁਪਿੰਦਰ ਸਿੱਧੂ, ਕੋਈ ਚਲੋ ਨਾਮ ਆਪਾਂ ਉਸ ਜਦੋਂ ਮੁੱਦੇ ਤੇ ਆਵਾਂਗੇ ਉਦੋਂ ਪੜ੍ਹ ਲਾਂਗੇ।
ਹੂੰ ਜੀ।
ਪਰ ਇਹਦੇ ਵਿੱਚੋਂ ਹੁਣ ਇੱਥੇ ਆ ਕੇ ਖਲਾਰਾ ਪੈ ਰਿਹਾ, ਜਿਹੜੇ ਉੱਥੋਂ ਡਿਪੋਰਟ ਹੋ ਕੇ ਆ ਰਹੇ ਨੇ ਇੱਥੇ ਆ ਕੇ ਵੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ।
ਬਾਕੀ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਉੱਥੇ ਤੋਂ ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ, ਉਹਦੀ ਤਾਜ਼ਾ ਐਗਜ਼ਾਮਪਲ ਤਾਂ ਹਾਲ ਹੀ ਦੇ ਵਿੱਚ ਪੰਜਾਬ ਦੇ ਫਰੀਦਕੋਟ ਦੇ ਵਿੱਚ ਵਾਪਰੀ ਘਟਨਾ ਤੋਂ ਆਪਾਂ ਲੈ ਸਕਦੇ ਹਾਂ। ਰੁਪਿੰਦਰ ਕੌਰ ਯਾਦ ਹੋਣਾ ਤੁਹਾਨੂੰ। ਮੈਂ ਪੁਲਿਸ ਕਮਿਸ਼ਨਰ ਦੀ ਜਿਹੜੇ ਕਿ ਅਫਸਰ ਦੀ ਇੱਕ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ ਕਿ ਕਿਵੇਂ ਉਹਨੇ ਦਿਲ ਦਹਿਲਾ ਦੇਣ ਵਾਲੀ ਘਟਨਾ ਨੂੰ ਅੰਜਾਮ ਦਿੱਤਾ ਹੈ। ਇਹ ਉਹ ਵੀ ਇਸੇ ਸਾਲ ਹੀ ਕਹਿੰਦੇ ਡਿਪੋਰਟ ਹੋ ਕੇ ਆਈ ਸੀ, ਦੋ ਹਜ਼ਾਰ ਪੱਚੀ ਦੀ ਸ਼ਾਇਦ ਫਰਵਰੀ ਦੇ ਨੇੜੇ ਤੇੜੇ ਉਹਨੂੰ ਕੱਢਿਆ ਗਿਆ ਸੀ। ਪਰ ਉਸ ਤੋਂ ਪਹਿਲਾਂ ਉਹਦਾ ਆਸ਼ਿਕ ਸੀਗਾ ਹਰਕੰਵਰ ਗਰੇਵਾਲ, ਉਹ ਵੀ ਜਿਹੜਾ ਕਿ ਪਹਿਲਾਂ ਡਿਪੋਰਟ ਹੋਇਆ, ਬੀਬੀ ਬਾਅਦ ਦੇ ਵਿੱਚ ਆਈ, ਤੇ ਦੋਵੇਂ ਇੱਥੇ ਵੀ ਜਿਹੜਾ ਕਿ ਆਪਣੀ ਗਲਤ ਜਿਹੜੀਆਂ ਕਿ ਗਤੀਵਿਧੀਆਂ ਜਾਰੀ ਰੱਖਦੇ ਹੈਗੇ ਨੇ। ਪਰ ਜੋ ਖੁਲਾਸਾ ਹੋਇਆ ਨਾ ਉਪਜੀਤ ਜੀ, ਕਿ ਰਾਤ ਨੂੰ ਕਹਿੰਦੇ ਉਹਨਾਂ ਸੱਦਿਆ ਸੀਗਾ ਆਪਣੇ ਆਸ਼ਿਕ ਨੂੰ ਘਰ ਦੇ ਵਿੱਚ, ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਸੀਗਾ, ਪਰ ਇੰਨੇ ਨੂੰ ਮੁੰਡਾ ਜਿਹੜਾ ਹੈਗਾ ਸੀਗਾ ਉਹਦੀ ਅੱਖ ਖੋਲ੍ਹੀ ਜਾਂਦੀ ਹੈ, ਤੇ ਜਦੋਂ ਦੇਖਦੇ ਹੈਗੇ ਕਿ ਭਾਈ ਆਹ ਕੌਣ ਬੰਦਾ ਆਇਆ, ਤੇ ਉਹਨੇ ਪੁੱਛ ਪੜਤਾਲ ਕੀਤੀ ਹੈ, ਤਾਂ ਫਿਰ ਕਹਿੰਦੇ ਗੁੱਥਮ ਗੁੱਥੀ ਹੋਇਆ ਤੇ ਉਸੇ ਦੌਰਾਨ ਉਸ ਦੀ ਹੱਤਿਆ ਕੀਤੀ ਗਈ ਹੈ।
ਹੂੰ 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 ਹੂੰ
ਇਹ ਦੇਖੋ ਕਿ ਕਿਵੇਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜੀ ਕਿ ਇਹ ਪੂਰੀ ਘਿਨਾਉਣੀ ਵਾਰਦਾਤ ਕੀਤੀ ਗਈ ਹੈ।
ਹੂੰ
ਮਾਪਿਆਂ ਦਾ ਤਾਂ ਵਿਚਾਰਿਆਂ ਦਾ ਹਾਲ ਹੀ ਨਹੀਂ ਦੇਖਿਆ ਜਾਂਦਾ ਜੋ ਉਹਨਾਂ ਦੇ ਉੱਪਰ ਬੀਤੀ ਹੈ।
ਬਿਲਕੁਲ ਕਹਾਂਗੇ ਪੱਚੀ ਕਿੱਲਿਆਂ ਦਾ ਮਾਲਕ ਜਿਹੜਾ ਉਹ ਮੁੰਡਾ ਸੀਗਾ ਉਹ ਖਤਮ ਕਰ ਦਿੱਤਾ ਗਿਆ।
ਇੱਕ ਜਿਹੜਾ ਲਵ ਅਫੇਅਰ ਜਿਹੜਾ ਕੈਨੇਡਾ ਦੇ ਵਿੱਚ ਸ਼ੁਰੂ ਹੋਇਆ ਸੀ, ਹਾਲਾਂਕਿ ਇੱਥੇ ਜੇ ਆਪਾਂ ਜ਼ਿਕਰ ਕੀਤਾ ਜਾਵੇ ਪਿਛਲੇ ਦਿਨੀ ਇੱਕ ਮਨਦੀਪ ਕੌਰ ਦਾ ਕਤਲ ਹੋਇਆ ਸੀਗਾ, ਹਾਲਾਂਕਿ ਉਹਦੇ ਬਾਰੇ ਕੋਈ ਸਪਸ਼ਟ ਜਾਣਕਾਰੀ ਉੱਭਰ ਕੇ ਸਾਹਮਣੇ ਨਹੀਂ ਆ ਸਕੀ, ਪਰ ਇਹ ਗੱਲ ਕਲੀਅਰ ਹੈ ਕਿ ਉਸ ਦੇ ਸਾਬਕਾ ਪਤੀ ਜਾਂ ਮੌਜੂਦਾ ਪਤੀ ਦਰਮਿਆਨ ਕੋਈ ਇੱਟ ਖੜੱਕਾ ਸੰਭਾਵਿਤ ਤੌਰ ਤੇ ਹੋਇਆ। ਇਹ ਹੁਣ ਕਿਉਂਕਿ ਆਪਣੇ ਕੋਲੇ ਕੋਈ ਆਥੈਂਟੀਕੇਟਡ ਪ੍ਰੂਫ ਨਹੀਂ ਹੈ, ਆਪਾਂ ਜ਼ਿਕਰ ਨਹੀਂ ਕਰ ਸਕਦੇ ਉਸ ਤਰੀਕੇ ਨਾਲ, ਪਰ ਕਾਰਨ ਬਣ ਰਹੇ ਨੇ।
ਹੂੰ
ਹੁਣ ਜੇ ਆਪਾਂ ਗੱਲ ਕੀਤੀ ਜਾਵੇ ਕਿ ਆਖਰਕਾਰ ਕਿੰਨੇ ਬੰਦੇ ਡਿਪੋਰਟ ਮੌਜੂਦਾ ਸਮੇਂ ਦੇ ਵਿੱਚ ਵੀ ਕਹਿੰਦੇ ਲੱਭਦੇ ਫਿਰ ਰਹੇ ਨੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵਾਲੇ, ਕਿ ਬਸ ਕਿ ਰੌਲਾ ਨਾ ਪਵੇ, ਚੁੱਪ ਚਪੀਤੇ ਜਹਾਜ਼ ਚੜ੍ਹਾ ਦਿੱਤੇ ਜਾਣ।
ਹੂੰ
ਹੁਣ ਇੱਥੇ Canadian Association of Refugee Lawyers, ਹੁਣ ਉਹ ਇਹ ਵੀ ਰੌਲਾ ਪਾ ਲੈਂਦੇ ਨੇ, ਕਹਿੰਦੇ ਤੁਸੀਂ ਧੱਕੇ ਨਾਲ ਹੀ ਡਿਪੋਰਟ ਕਰ ਰਹੇ ਹੋ।
ਹੂੰ
ਕਹਿੰਦੇ ਬੀਬਾ ਕੋਈ ਧੱਕਾ ਨਹੀਂ ਕਰ ਰਹੇ ਹੈਗੇ, ਜਿਨ੍ਹਾਂ ਤੇ ਤਾਂ ਡਿਪੋਰਟੇਸ਼ਨ ਆਰਡਰ ਲੱਗੇ ਨੇ ਜਾਂ ਜਿਨ੍ਹਾਂ ਨੇ ਕ੍ਰਾਈਮ ਕੀਤਾ, ਨਾਨ ਸਿਟੀਜ਼ਨਸ ਨਾਨ ਸਿਟੀਜ਼ਨਸ ਨੇ ਇਹ, ਕੋਈ ਇੱਥੇ ਗ੍ਰੀਨ ਕਾਰਡ ਹੋਲਡਰ ਜਾਂ ਕਹਿ ਸਕਦੇ ਹਾਂ ਕਿ ਕੈਨੇਡੀਅਨ ਸਿਟੀਜ਼ਨ, ਉਹਨਾਂ ਨੂੰ ਨਹੀਂ ਫਿਲਹਾਲ ਡਿਪੋਰਟ ਕੀਤਾ ਜਾ ਰਿਹਾ, ਉਹਨਾਂ ਨੂੰ ਤਾਂ ਪ੍ਰੋਪਰ ਤਰੀਕੇ ਦੇ ਨਾਲ ਹੀ ਡਿਪੋਰਟ ਕੀਤਾ ਜਾਂਦਾ।
ਹੂੰ
ਤੇ ਹੁਣ ਇੱਥੇ ਜਿਹੜਾ ਨਵਾਂ ਸਰਵੇਖਣ ਸਾਹਮਣੇ ਆਇਆ, stronger measures needed to prevent foreign conflicts entering Canada, ਜਿਹੜੇ ਵਿਦੇਸ਼ੀ ਰੌਲੇ ਜਾਂ ਵਿਦੇਸ਼ੀ ਕਹਿ ਸਕਦੇ ਹਾਂ ਸਮੱਸਿਆਵਾਂ ਕੈਨੇਡਾ ਦੇ ਵਿੱਚ ਐਂਟਰ ਕਰ ਰਹੀਆਂ ਨੇ, ਉਹਨਾਂ ਨੂੰ ਕਿਵੇਂ ਰੋਕਿਆ ਜਾਵੇ।
ਹੂੰ
ਹੁਣ ਵਿਦੇਸ਼ੀ ਦਖਲ, ਕਿਉਂਕਿ ਇਹ ਰੀਸੈਂਟਲੀ ਆਪਾਂ ਸਵੇਰ ਦੀਆਂ ਖਬਰਾਂ ਦੇ ਵਿੱਚ ਦੇਖਿਆ ਕਿ ਸੰਦੀਪ ਸਿੰਘ ਸਿੱਧੂ ਨੇ ਇੰਡੀਅਨ ਗਵਰਨਮੈਂਟ ਤੇ ਮੁਕੱਦਮਾ ਠੋਕਿਆ, ਨੌਂ ਮਿਲੀਅਨ ਡਾਲਰ, ਨੱਬੇ ਲੱਖ ਡਾਲਰ ਦਾ ਮੁਆਵਜ਼ਾ ਮੰਗਿਆ ਇੰਡੀਅਨ ਗਵਰਨਮੈਂਟ ਤੋਂ।
ਹੂੰ ਹੂੰ ਓਕੇ।
ਮਿਲੂਗਾ ਜਾਂ ਨਹੀਂ ਮਿਲੂਗਾ ਚਲੋ ਬਾਅਦ ਦੀ ਗੱਲ ਹੈ, ਕਿਉਂਕਿ ਕੋਰਟ ਇੰਟਰਨੈਸ਼ਨਲ ਨਹੀਂ ਹੈ, ਓਂਟਾਰੀਓ ਦੀ ਕੋਰਟ ਦੇ ਆਰਡਰਸ ਇੰਡੀਅਨ ਗਵਰਨਮੈਂਟ ਤੇ ਸ਼ਾਇਦ ਲਾਗੂ ਨਹੀਂ ਹੋਣਗੇ, ਕੈਨੇਡੀਅਨ ਕਿਸੇ ਵੀ ਕੋਰਟ ਦੇ ਸੰਭਾਵਿਤ ਤੌਰ ਤੇ ਲਾਗੂ ਕਰਨੇ ਮੁਸ਼ਕਲ ਹੋਣਗੇ। ਹਾਂ, ਇੰਟਰਨੈਸ਼ਨਲ ਕੋਰਟ ਹੋਵੇ ਤਾਂ ਸ਼ਾਇਦ ਕੋਈ ਗੱਲਬਾਤ ਹੋ ਸਕਦੀ ਹੈ, ਪਰ ਚਲੋ ਉਹਨਾਂ ਨੇ ਕੈਨੇਡੀਅਨ ਗਵਰਨਮੈਂਟ ਨੂੰ ਵੀ ਧਿਰ ਬਣਾਇਆ, ਕੈਨੇਡੀਅਨ ਗਵਰਨਮੈਂਟ ਤੇ ਵੀ ਦੋਸ਼ ਲਾਏ ਨੇ ਕਿ ਤੁਸੀਂ ਮੇਰਾ ਪੱਖ ਨਹੀਂ ਪੂਰਿਆ, ਮੈਨੂੰ ਡਿਫੈਂਡ ਨਹੀਂ ਕੀਤਾ।
ਹੂੰ
ਤੇ ਹੁਣ ਇੱਥੇ ਆਹ ਕਹਾਂਗੇ ਕਿ ਜਿਹੜਾ ਨਵਾਂ ਮੁੱਦਾ ਉੱਭਰਿਆ ਕਿ stronger measures needed to prevent foreign conflicts entering Canada, ਮਤਲਬ ਜਿਹੜੇ ਰੌਲੇ ਨੇ ਜਾਂ ਸਮੱਸਿਆਵਾਂ ਨੇ ਜਾਂ ਕਹਾਂਗੇ ਕਿ ਹੋਰ ਅੜਿੱਕੇ ਬਾਹਰਲੇ ਮੁਲਕਾਂ ਦੇ ਨੇ, ਉਹ ਕੈਨੇਡਾ ਦੇ ਵਿੱਚ ਐਂਟਰ ਹੋਣ ਤੋਂ ਰੋਕੇ ਜਾਣ।
ਹੂੰ ਜੀ ਜੀ ਜੀ।
ਕੀ ਇਸ ਦੇ ਵਿੱਚ ਖਾਲਿਸਤਾਨ ਦੀ ਸਮੱਸਿਆ ਵੀ ਆਉਂਦੀ ਹੈ?
ਹੂੰ
ਕਿਉਂਕਿ ਇਹ ਖਾਲਿਸਤਾਨ ਦਾ ਜੇ ਮਸਲਾ ਦੇਖਿਆ ਜਾਵੇ ਤਾਂ ਇੰਡੀਆ ਨਾਲ ਰਿਲੇਟ ਕਰਦਾ, ਕੈਨੇਡਾ ਨਾਲ ਇਹਦਾ ਕੋਈ ਵਾਹ ਵਾਸਤਾ ਨਹੀਂ ਹੈ।
ਹੂੰ
ਠੀਕ ਹੈ, ਇੰਡੀਅਨਸ ਜਿਹੜੇ ਉੱਥੋਂ ਆ ਗਏ ਪੱਕੇ ਤੌਰ ਤੇ, ਉਹ ਹੁਣ ਕੈਨੇਡੀਅਨ ਸਿਟੀਜ਼ਨ ਬਣ ਚੁੱਕੇ ਨੇ। ਪਿਛਲੇ ਦਿਨੀ ਆਟਵਾ ਦੇ ਵਿੱਚ ਰੈਫਰੈਂਡਮ ਹੋਇਆ ਸੀ, ਆਪਾਂ ਵੀ ਆਪਣੇ ਦਰਸ਼ਕਾਂ ਨੂੰ ਪੁੱਛਿਆ ਸੀ ਕਿ ਇਹ ਕਿਉਂ ਹੋ ਰਿਹਾ ਹੈ, ਉਹ ਕਹਿੰਦੇ ਯੂ ਐਨ ਓ ਦੇ ਵਿੱਚ ਪੇਸ਼ ਕਰਨਾ, ਪਰ ਅੱਜ ਤੱਕ ਕੋਈ ਦੁਨੀਆ ਦੇ ਸ਼ਾਇਦ ਇਤਿਹਾਸ ਦੇ ਵਿੱਚ ਅੱਜ ਤੱਕ ਨਹੀਂ ਹੋਇਆ ਕਿ ਯੂ ਐਨ ਓ ਦੇ ਵਿੱਚ ਕੋਈ ਰੈਫਰੈਂਡਮ ਪੇਸ਼ ਕਰਕੇ ਨਵਾਂ ਮੁਲਕ ਬਣਿਆ ਹੋਵੇ।
ਹੂੰ
ਆਪਾਂ ਅਲਬਰਟਾ ਦੀ ਵੀ ਗੱਲ ਕਰਾਂਗੇ ਪ੍ਰਵਿੰਦਰ ਜੀ, ਕਿਉਂਕਿ ਇੱਥੇ ਵੀ ਰੈਫਰੈਂਡਮ ਚੱਲ ਰਿਹਾ ਸੀਗਾ ਕਿ ਜੀ ਅਸੀਂ ਕੈਨੇਡਾ ਤੋਂ ਵੱਖ ਹੋਣਾ ਜਾਂ ਨਹੀਂ ਹੋਣਾ।
ਜੀ। ਹੂੰ ਜੀ ਜੀ। ਹੂੰ
ਪਰ ਹੁਣ ਚਾਰ ਲੱਖ ਪਲੱਸ ਲੋਕ ਆ ਚੁੱਕੇ ਨੇ, ਉਸ ਪਟੀਸ਼ਨ ਤੇ ਸਾਈਨ ਕਰ ਚੁੱਕੇ ਨੇ ਕਿ ਅਸੀਂ ਕੈਨੇਡਾ ਦੇ ਨਾਲ ਹੀ ਰਹਿਣਾ ਚਾਹੁੰਦੇ ਹਾਂ।
ਵਾਕਈ ਕੈਨੇਡਾ ਵਾਲਿਓ, ਇਸ ਮਸਲੇ ਦੇ ਉੱਪਰ ਖੁੱਲ੍ਹ ਕੇ ਆਪਣੇ ਵਿਚਾਰ ਜ਼ਰੂਰ ਰੱਖਿਓ, ਕਿਉਂਕਿ ਇਹ ਮੁੱਦਾ ਕਾਫੀ ਗੰਭੀਰ ਹੈਗਾ। ਜਿਸ ਤਰ੍ਹਾਂ ਦੇ ਨਾਲ ਪ੍ਰਵਾਸੀਆਂ ਦੇ ਉੱਪਰ ਇਹ ਚੁੱਪ ਚੁੱਪੀਤੇ ਕਾਰਵਾਈ ਕੀਤੀ ਜਾ ਰਹੀ ਹੈ ਸਰਕਾਰ ਦੀ, ਇਸ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਪਣੇ ਜਿਹੜੀ ਕੀ ਰਾਏ ਹੈਗੀ ਆ ਜ਼ਰੂਰ ਜ਼ਰੂਰ ਸਾਂਝੀ ਕਰੋ। ਛੇ ਸੌ ਸੰਤਾਲੀ ਤਿੰਨ ਸੌ ਛਿਆਹਠ ਸਤੱਤਰ ਸਤੱਤਰ ਜਿਹੜਾ ਕਿ ਨੰਬਰ ਹੈਗਾ ਤੁਹਾਡੀ ਸਕਰੀਨ ਦੇ ਉੱਪਰ ਫਲੈਸ਼ ਹੋ ਰਿਹਾ। ਉਪਜੀਤ ਜੀ, ਵਾਕਈ ਇੰਨਾ ਈਜ਼ੀ ਹੈਗਾ ਕਿ ਜੇਕਰ ਆਪਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੂੰ ਕੱਢਣਾ ਤਾਂ ਖਰਚਾ ਵੀ ਤਾਂ ਫਿਰ ਉਸੇ ਹਿਸਾਬ ਨਾਲ ਮੇਨਟੇਨ ਕਰਨਾ ਪਵੇਗਾ, ਉਹ ਫੰਡਸ ਕਿੱਥੋਂ ਇਕੱਠੇ ਹੋਣਗੇ ਫਿਰ?
ਦੇਖੋ, ਹੁਣ ਇਹ ਫੰਡਸ ਦੀ ਗੱਲ ਹੈ ਤਾਂ ਫੰਡਸ ਤਾਂ ਕੋਈ ਕਮੀ ਕਿਸੇ ਵੀ ਗਵਰਨਮੈਂਟ ਨੂੰ ਨਹੀਂ ਹੁੰਦੀ ਜਦੋਂ ਮਸਲਾ ਆਪਣੇ ਉੱਤੇ ਸਿਰ ਤੇ ਆ ਪਵੇ, ਪਾਣੀ ਸਿਰ ਦੇ ਉੱਪਰੋਂ ਦੀ ਲੰਘ ਜਾਵੇ। ਹੁਣ ਜੋ ਐਕਸਟੋਰਸ਼ਨ ਕਾਲਸ ਦਾ ਮਸਲਾ ਆਇਆ, ਇਹ ਪਾਣੀ ਸਿਰ ਦੇ ਉੱਤੋਂ ਟੱਪ ਚੁੱਕਿਆ ਸੀ।
ਹੂੰ
ਫੇਰ ਹੁਣ ਟਾਸਕ ਫੋਰਸ ਬਣੀਆਂ ਨੇ ਵੱਖ-ਵੱਖ ਰਾਜਾਂ ਦੇ ਵਿੱਚ, ਪੀਲ ਰੀਜਨ ਦੇ ਵਿੱਚ ਵੀ ਬਣੀ ਹੋਈ ਆ।
ਹੂੰ
ਉਹ ਟਾਸਕ ਫੋਰਸ ਦਾ ਮਤਲਬ ਕੀ ਆ? ਉਹਦੇ ਵਿੱਚ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵਾਲੇ ਕਿਉਂ ਸ਼ਾਮਲ ਕੀਤੇ ਜਾ ਰਹੇ ਨੇ? ਕਿ ਬਸ ਤੁਹਾਨੂੰ ਪਤਾ ਹੋਵੇ ਕਿ ਆਹ ਬੰਦਾ ਕੌਣ ਹੈ, ਇਹਦੀ ਪੂਰੀ ਜਾਣਕਾਰੀ ਤਿਆਰੀ ਕਰਕੇ ਰੱਖੋ ਤੇ ਬਸ ਜਿਹੜਾ ਜਹਾਜ਼ ਵੈਨਕੂਵਰ ਤੋਂ ਜਾਂ ਟੋਰਾਂਟੋ ਤੋਂ ਜਾਂ ਜਿੱਧਰੋਂ ਮਰਜ਼ੀ ਮੌਂਟਰੀਅਲ ਤੋਂ ਜਿਹੜਾ ਨੇੜੇ ਦਾ ਹਵਾਈ ਅੱਡਾ ਪਿਆ, ਉਹਦੇ ਵਿੱਚ ਬਿਠਾ ਕੇ ਤੋਰ ਦਿਓ।
ਹੂੰ ਹੂੰ
ਇਹਦੇ ਵਿੱਚ ਹੁਣ ਉਹ ਚੌਦਾਂ ਹਜ਼ਾਰ ਡਾਲਰ ਲੱਗਣਗੇ, ਪੰਦਰਾਂ ਹਜ਼ਾਰ ਡਾਲਰ ਲੱਗਣਗੇ, ਉਹ ਗਿਣਤੀ ਮਿਣਤੀ ਕਰਨ ਦਾ ਸਮਾਂ ਨਹੀਂ ਹੈ। ਜਦੋਂ ਲੱਗਣਗੇ, ਜਦੋਂ ਹਿਸਾਬ ਕਿਤਾਬ ਦੇਣਾ ਪਊਗਾ, ਇਹ ਵੀ ਚਲੋ ਲੋਕਾਂ ਦੇ ਸਾਹਮਣੇ ਆ ਹੀ ਜਾਣਾ, ਕਿਉਂਕਿ ਅਕਾਊਂਟੇਬਿਲਿਟੀ ਕਾਫੀ ਜ਼ਿਆਦਾ ਹੈ ਕੈਨੇਡਾ ਦੇ ਵਿੱਚ, ਚਾਹੇ ਉਹ ਫਾਈਨੈਂਸ਼ੀਅਲ ਹੋਵੇ ਚਾਹੇ ਪੋਲੀਟੀਕਲ ਹੋਵੇ।
ਜੀ ਜੀ ਹੂੰ
ਹੁਣ ਫਾਈਨੈਂਸ਼ੀਅਲ ਜਿਹੜੇ ਖਰਚੇ ਆਡਿਟ ਆਫੀਸਰਸ ਨੇ ਜਾਂ ਬਜਟ ਪਾਰਲੀਮਾਨੀ ਬਜਟ ਅਫਸਰ ਨੇ, ਉਹ ਦੱਸ ਦਿੰਦੇ ਨੇ ਕਿ ਕਿਹੜੇ ਖਰਚੇ ਕਿੰਨੇ ਹੋਏ ਤੇ ਇਸ ਦਾ ਨੁਕਸਾਨ ਕੀ ਹੋਇਆ ਤੇ ਫਾਇਦਾ ਕੀ ਹੋਇਆ।
ਹੂੰ ਹੂੰ
ਚਲੋ ਉਹ ਜੇ ਆਪਾਂ ਮੰਨ ਲਿਆ ਜਾਵੇ, ਆਪਾਂ ਸਿੰਪਲ ਜਿਹੀ ਮਿਸਾਲ ਲੈ ਲੈਂਦੇ ਹਾਂ ਕਿ ਦਸ ਲੱਖ ਡਾਲਰ ਖਰਚ ਕਰਤੇ, ਇੱਕ ਮਿਲੀਅਨ ਡਾਲਰ, ਤਾਂ ਕੈਨੇਡੀਅਨ ਲੋਕ ਸ਼ਾਇਦ ਉਸ ਤੇ ਕੋਈ ਇਤਰਾਜ਼ ਨਹੀਂ ਕਰਨਗੇ ਕਿ ਆਹ ਦਸ ਲੱਖ ਡਾਲਰ ਤੁਸੀਂ ਫਾਲਤੂ ਕਿਉਂ ਖਰਚ ਕੀਤੇ, ਕਿਉਂਕਿ ਆਪਣੇ ਕੋਲੇ ਸਾਹਮਣੇ ਸਰਵੇਖਣ ਹੈ ਕਿ ਹੁਣ ਤਾਂ ਅੱਤ ਹੋਈ ਪਈ ਹੈ।
ਹੂੰ ਹੂੰ ਹੂੰ
ਇਹਦੇ ਵਿੱਚੋਂ ਅੱਠ ਸੌ ਪੰਤਾਲੀ ਅਜਿਹੇ ਬੰਦੇ ਜਿਹੜੇ ਰਿਮੂਵ ਕੀਤੇ ਨੇ ਪਿਛਲੇ ਸਮੇਂ ਦੌਰਾਨ, ਪਿਛਲੇ ਕੁਝ ਮਹੀਨਿਆਂ ਦੌਰਾਨ, ਜਿਹੜੇ ਸੀਰੀਅਸਲੀ ਇਨਐਡਮਿਸਿਬਲ ਸੀਗੇ, ਸੀਰੀਅਸ ਕ੍ਰਾਈਮਸ ਦੇ ਵਿੱਚ, ਕਿ ਤੁਸੀਂ ਇੱਥੇ ਕੈਨੇਡਾ ਦੀ ਧਰਤੀ ਤੇ ਕਦਮ ਰੱਖ ਹੀ ਨਹੀਂ ਸਕਦੇ, ਤੁਸੀਂ ਅਸੀਂ ਤੁਹਾਨੂੰ ਬਰਦਾਸ਼ਤ ਕਰ ਹੀ ਨਹੀਂ ਸਕਦੇ, ਉਹ ਵਾਲਾ ਚੀਜ਼ ਆ।
ਹੂੰ ਹੂੰ ਜੀ ਹੂੰ
ਇਸ ਕਰਕੇ ਖਰਚੇ ਖੁਰਚੇ ਤਾਂ ਹੁਣ ਉਹ ਤਾਂ ਗੱਲਾਂ ਨੇ, ਚਲੋ ਕਹਿ ਸਕਦੇ ਆਪਾਂ ਵੀ ਕਿਸੇ ਵੇਲੇ ਬਹਿ ਕੇ ਕਰ ਲਵਾਂਗੇ ਕਿ ਹਾਂਜੀ ਹੁਣ ਵੀਹ ਲੱਖ ਡਾਲਰ ਖਰਚ ਆਏ, ਹੁਣ ਤੀਹ ਲੱਖ ਡਾਲਰ ਖਰਚ ਆਏ, ਹੁਣ ਦਸ ਮਿਲੀਅਨ ਡਾਲਰ ਖਰਚ ਆਏ, ਹੁਣ ਪੰਦਰਾਂ ਮਿਲੀਅਨ ਡਾਲਰ ਖਰਚ ਆਏ।
ਹੂੰ ਹੂੰ ਜੀ
ਪਰ ਜਿਹੜੇ ਹੁਣ ਸੀਰੀਅਸ ਐਡਮਿਨ ਕਹਿ ਸਕਦੇ ਆ ਕਿ ਐਡਮਿਸਿਬਿਲਿਟੀ ਹੈ, ਉਹ ਤਾਂ ਤੇਰਾਂ ਮਿਲੀਅਨ ਦੀ ਕਾਰ ਵੀ ਰੌਲਾ ਪਵਾ ਰਹੀ ਹੈ।
ਜੀ ਜੀ
ਪਰਮਿੰਦਰ ਜੀ, ਅੰਦਾਜ਼ਾ ਲਾਓ, ਤੇਰਾਂ ਮਿਲੀਅਨ ਦੀ ਕਾਰ, ਇੰਨੀ ਮਹਿੰਗੀ ਕਾਰ ਕੌਣ ਖਰੀਦ ਸਕਦਾ?
ਹੂੰ
ਆਮ ਬੰਦਾ ਤਾਂ ਕੋਈ ਕਹਾਂਗੇ ਕਿ ਇਲੋਨ ਮਸਕ ਹੈ, ਉਹਦੇ ਕੋਲੇ ਵੀ ਨਹੀਂ ਹੈ।
ਇਹ ਜਿਹਦੇ ਕੋਲ ਤਾਂ ਨੋਟਾਂ ਦੀ ਬਰਸਾਤ ਹੁੰਦੀ ਹੋਵੇਗੀ ਨਾ ਦੋ ਨੰਬਰ ਦੇ, ਉਹੀ ਕਰ ਸਕਦਾ ਭਾਈ ਇਹ ਕੰਮ।
ਹਾਂ, ਦੋ ਨੰਬਰ ਦੇ, ਕਿਉਂਕਿ ਦੇਖੋ ਅਮੀਰ ਤਾਂ ਜੈਫ ਬੈਜ਼ੋਸ ਵੀ ਹੈਗੇ ਨੇਗੇ ਐਮਾਜ਼ਨ ਦੇ ਮਾਲਕ,
ਹਾਂ।
ਹੂੰ
ਜੇ ਆਪਾਂ ਪਤਾ ਨਹੀਂ ਕਿੰਨੇ ਲੋਕ ਨੇ, ਚਾਹੇ ਮੈਟਾ ਦੇ ਮਾਲਕ ਦੀ ਗੱਲ ਕਰ ਲਓ, ਜ਼ਕਰਬਰਗ ਸਾਹਿਬ ਦੀ, ਉਹ ਸਾਰੇ ਅਮੀਰ ਨੇ, ਪਰ ਉਹ ਤੇਰਾਂ ਮਿਲੀਅਨ, ਉਹਨਾਂ ਕੋਲ ਇਹ ਵੀ ਨਹੀਂ ਹੈ ਕਿ ਪੈਸੇ ਦੀ ਕਮੀ ਨਹੀਂ ਹੈ, ਤੇਰਾਂ ਮਿਲੀਅਨ ਡਾਲਰ ਪਰ ਅਜਿਹੀ ਗੱਡੀ ਤੇ ਨਹੀਂ ਖਰਚ ਕਰਦੇ ਉਹ ਸੰਭਾਵਿਤ ਤੌਰ ਤੇ।
ਹੂੰ ਹੂੰ ਜੀ ਜੀ
ਪਰ ਇੱਥੇ ਰਾਇਨ ਵੈਡਿੰਗ ਵਰਗਿਆਂ ਨੇ ਖਰਚ ਕੀਤੇ ਕਿਉਂਕਿ ਉਹਨਾਂ ਕੋਲੇ ਦੋ ਨੰਬਰ ਦਾ ਪੈਸਾ ਆ ਰਿਹਾ ਸੀ। ਤੇ ਹੁਣ ਹਾਂ ਬਿਲਕੁਲ ਉਹੀ ਦਿਖਾਵੇ ਨੇ ਚੁਕਾਤਾ।
ਉਹੀ ਦਿਖਾਵੇ ਨੇ ਚੁਕਵਾਤਾ ਕਹਿੰਦੇ।
ਤੇ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੇ ਚੁੱਕੇ ਜਾਂਦੇ ਨੇ, ਕਿਉਂਕਿ ਸਭ ਤੋਂ ਮਸਲਾ ਥੋੜ੍ਹਾ ਜਿਹਾ ਇਹਦੇ ਵਿੱਚ ਆਪਣੇ ਵਾਸਤੇ ਕਹਾਂਗੇ ਕਿ ਨਾ ਪੱਖੀ ਇਹ ਹੈ ਕਿ ਪਛਾਣ ਜ਼ਾਹਰ ਨਹੀਂ ਕੀਤੀ ਜਾ ਰਹੀ, ਨਹੀਂ ਤਾਂ ਫਿਰ ਆਪਾਂ ਕੱਲੀ ਕੱਲੀ ਲਿਸਟ ਉਹ ਕੱਲੀ ਕੱਲੀ ਲਿਸਟ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰ ਦਈਏ, ਕਿਉਂਕਿ ਈਵਨ ਕਿ ਸੀ ਬੀ ਐਸ ਏ ਵਾਲਿਆਂ ਨੇ ਭਾਫ ਵੀ ਨਹੀਂ ਕੱਢੀ ਕਿ ਉਹ ਲਿਸਟ ਕਿੱਥੇ ਹੈ।
ਹੂੰ ਜੀ ਜੀ ਹੂੰ ਹੂੰ ਹੂੰ
ਪਾਰਲੀਮਾਨੀ ਕਮੇਟੀ ਅੱਗੇ ਸ਼ਾਇਦ ਪੇਸ਼ ਕੀਤੀ ਹੋਊਗੀ ਕਿਉਂਕਿ ਪੇਸ਼ੀਆਂ ਪੈਂਦੀਆਂ ਰਹਿੰਦੀਆਂ ਨੇ, ਪਰ ਉਹ ਕਿਸੇ ਵੀ ਮੀਡੀਆ ਅਦਾਰੇ ਕੋਲੇ ਫਿਲਹਾਲ ਨਹੀਂ ਹੈ।
ਹੂੰ ਹੂੰ
ਪਰ ਇੱਥੇ ਦੇ ਕੱਢ ਹੀ ਨੇ, ਗਲੋਬਲ ਨਿਊਜ਼ ਵਾਲੇ, ਸੀ ਟੀ ਵੀ ਵਾਲੇ, ਨੈਸ਼ਨਲ ਪੋਸਟ ਵਾਲੇ, ਦਾ ਗਲੋਬ ਐਂਡ ਮੇਲ ਵਾਲੇ, ਉਹ ਵੀ ਕੱਢ ਹੀ ਨੇ, ਉਹ ਵੀ ਕੱਢ ਲਿਆਉਣਗੇ ਕਿਤੋਂ ਨਾ ਕਿਤੋਂ।
ਹੂੰ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲਿਸਟ ਵੀ ਆਪਾਂ ਜ਼ਰੂਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ।